ਇਸ ਵੇਲੇ ਦੀ ਵੱਡੀ ਬ੍ਰੇਕਿੰਗ ਹੈ, ਬਹੁਤ ਵੱਡੀ ਖਬਰ ਹੈ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਅੱਜ ਥਰ ਥਰ ਕੰਬਿਆ ਏ ਸ਼੍ਰੀ ਹਰਗੋਬਿੰਦਪੁਰ। ਦਹਿਸ਼ਤ ਦਾ ਮਾਹੌਲ ਹੈ, ਬਾਜ਼ਾਰ ਡਰਿਆ ਹੋਇਆ, ਸਹਿਮਿਆ ਹੋਇਆ। ਕੀ ਹੋ ਚੁੱਕਾ ਹੈ? ਜੰਗਲ ਰਾਜ ਹੋ ਚੁੱਕਾ ਹੈ। ਇਸ ਵੇਲੇ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਇੰਨੇ ਕੁ ਕੰਬੇ ਤੇ ਇੰਨੇ ਕੁ ਡਰੇ ਤੇ ਇੰਨੇ ਕੁ ਸਹਿਮੇ ਹੋਏ ਨੇ। ਦੁਕਾਨਦਾਰਾਂ ਦਾ ਬੁਰਾ ਹਾਲ ਹੈ, ਮੂੰਹ ਚੋਂ ਗੱਲ ਨਹੀਂ ਨਿਕਲ ਰਹੀ, ਚਿਹਰਿਆਂ ਤੇ ਹਵਾਈਆਂ ਉੱਡੀਆਂ ਹੋਈਆਂ ਨੇ। ਇਹ ਬਹੁਤ ਵੱਡੀ ਖਬਰ ਹੈ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ, ਨਾਮ ਹੈ ਦੇਸਰਾਜ ਗੋਲਡਸਮਿਥ। ਸੋ ਉਸ ਗੋਲਡਸਮਿਥ ਵਾਲੀ ਦੁਕਾਨ ਦੇ ਉੱਤੇ 11 ਵਜੇ ਦੇ ਕਰੀਬ ਅਣਪਛਾਤੇ ਨੌਜਵਾਨ ਜਿਹੜੇ ਨੇ ਉਹ ਪਹੁੰਚਦੇ ਨੇ, ਮੋਟਰਸਾਈਕਲ ਤੇ ਸਵਾਰ ਨੇ ਔਰ ਪਿੱਛੇ ਬੈਠਾ ਜਿਹੜਾ ਲੜਕਾ ਹੈ ਉਹ ਫਾਇਰ ਕਰ ਦਿੰਦਾ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ। ਅੰਦਰ ਦੁਕਾਨਦਾਰ ਸੀ, ਮੁਲਾਜ਼ਮ ਸੀ, ਕਸਟਮਰ ਕੋਈ ਹੈਗਾ ਕਿ ਨਹੀਂ ਹੈਗਾ ਸੀ, ਇਹ ਤਾਂ ਅਜੇ ਪੁਲਿਸ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਸੀਸੀਟੀਵੀ 'ਚ ਵੀ ਸਾਰਾ ਕੁਝ ਰਿਕਾਰਡ ਹੋਇਆ, ਪਰ ਅਜੇ ਤੱਕ ਸੀਸੀਟੀਵੀ ਸਾਡੇ ਕੋਲ ਪਹੁੰਚੀ ਨਹੀਂ ਹੈ। ਸੀਸੀਟੀਵੀ ਪਹੁੰਚਦੇ ਹੀ ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਵੀ ਕਲੀਅਰ ਹੋ ਜਾਣਗੀਆਂ। ਪਰ ਫਿਲਹਾਲ ਉੱਥੇ ਡੀਐਸਪੀ ਰਾਜੇਸ਼ ਕੱਕੜ, ਐਸਐਚਓ ਸ਼੍ਰੀ ਹਰਗੋਬਿੰਦਪੁਰ ਤੇ ਸਮੁੱਚੀ ਟੀਮ ਪਹੁੰਚੀ ਹੈ, ਤਫਤੀਸ਼ ਕਰ ਰਹੀ ਹੈ। ਬਹੁਤ ਹੀ ਜਲਦ ਇਹ ਜਿਹੜੇ ਇਹ ਦੋਸ਼ੀ ਨੇ ਇਹਨਾਂ ਦਾ ਵੀ ਕਲੀਅਰ ਹੋ ਜਾਏਗਾ। ਗੋਲੀ ਚੱਲਣ ਦੀ ਵਜ੍ਹਾ ਕੀ ਹੈ? ਕੀ ਕੋਈ ਫਿਰੌਤੀ ਹੈ ਜਾਂ ਫਿਰ ਕੋਈ ਹੋਰ ਇਸ਼ਾਰਾ ਹੈ? ਇਹ ਤਾਂ ਹੁਣ ਆਉਣ ਵਾਲੀ ਜਾਂਚ ਦੇ ਵਿੱਚ ਹੀ ਪਤਾ ਚੱਲੇਗਾ। ਜਦ ਤੱਕ ਦੁਕਾਨਦਾਰ ਪੁਲਿਸ ਨੂੰ ਸੱਚਾਈ ਨਹੀਂ ਦੱਸਣਗੇ, ਪੁਲਿਸ ਮੀਡੀਆ ਨਾਲ ਗੱਲ ਨਹੀਂ ਕਰੇਗੀ, ਤਾਂ ਕਲੀਅਰ ਨਹੀਂ ਹੋ ਪਾਏਗਾ ਕਿ ਆਖਿਰ ਗੋਲੀ ਚਲਾਉਣ ਪਿੱਛੇ ਵਜ੍ਹਾ ਸੀ ਕੀ ਸੀ। ਤਾਂ ਫਿਰ ਮੈਂ ਕਹਾਂਗਾ ਕਿ ਤਾੜ ਤਾੜ ਗੋਲੀਆਂ ਚੱਲੀਆਂ ਨੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ। ਇਹ ਗੋਲੀਆਂ ਦੀ ਆਵਾਜ਼ ਦੇ ਨਾਲ ਗੂੰਜ ਉੱਠਿਆ ਮੇਨ ਬਾਜ਼ਾਰ ਔਰ ਮੇਨ ਬਾਜ਼ਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ, ਕਿਉਂਕਿ ਫਿਰ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਹੁਣ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਵੱਡੀ ਖਬਰ ਹੈ, ਵੱਡੀ ਅਪਡੇਟ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਨੌਜਵਾਨ ਮੋਟਰਸਾਈਕਲ ਤੇ ਸਵਾਰ ਜਿਹੜੇ ਨੇ ਉਹ ਆਏ ਨੇ ਔਰ ਉਹਨਾਂ ਦੇ ਵਿੱਚੋਂ ਸਭ ਤੋਂ ਪਿੱਛੇ ਬੈਠੇ ਨੌਜਵਾਨ ਨੇ ਜਿਹੜੀ ਹੈ ਫਾਇਰ ਕੀਤੇ ਨੇ। ਸ਼ੀਸ਼ੇ ਟੁੱਟ ਚੁੱਕੇ ਨੇ, ਚਕਨਾਚੂਰ ਹੋ ਚੁੱਕੇ ਨੇ ਦੁਕਾਨ ਦੇ ਸ਼ੀਸ਼ੇ ਜਿਹੜੇ ਨੇ। ਮੇਨ ਗੇਟ ਦਾ ਜਿਹੜਾ ਸ਼ੀਸ਼ਾ ਹੁੰਦਾ ਹੈ ਉਹ ਚਕਨਾਚੂਰ ਹੋਇਆ। ਜਾਨੀ ਨੁਕਸਾਨ ਅਜੇ ਕੋਈ ਨਹੀਂ ਹੋਇਆ, ਪਰ ਦੁਕਾਨਦਾਰ ਬਹੁਤ ਦਹਿਸ਼ਤ ਦੇ ਵਿੱਚ ਨੇ, ਬਹੁਤ ਡਰੇ ਹੋਏ ਨੇ, ਬੜੇ ਹੀ ਖੌਫ ਦੇ ਵਿੱਚ ਨੇ ਔਰ ਹਰ ਕੋਈ ਇਹ ਅੰਦਾਜ਼ੇ ਹੀ ਲਗਾ ਰਿਹਾ ਕਿ ਫਾਇਰ ਕਿਉਂ ਕੀਤਾ ਗਿਆ। ਪਰ ਪੁਲਿਸ ਦੀ ਜਾਂਚ ਹੀ ਸੱਚ ਦੱਸ ਪਾਏਗੀ ਕਿ ਕਲੀਅਰ ਕੀ ਹੈ, ਜਾਂ ਫਿਰ ਜਦ ਤੱਕ ਜਗਦੀਸ਼ ਸਿੰਘ ਕੈਮਰੇ ਸਾਹਮਣੇ ਆਣ ਕੇ ਗੱਲ ਨਹੀਂ ਕਰਦੇ ਕਿ ਵਜ੍ਹਾ ਕੀ ਰਹੀ, ਕੋਈ ਰੰਜਿਸ਼ ਹੈ, ਕੋਈ ਦੁਸ਼ਮਣੀ ਹੈ ਜਾਂ ਫਿਰ ਵਾਕਿਆ ਹੀ ਕੋਈ ਫਿਰੌਤੀ ਨਾਲ ਜੁੜਿਆ ਹੋਇਆ ਮਾਮਲਾ ਹੈ, ਇਹ ਤਾਂ ਜਾਂਚ ਦੱਸੇਗੀ ਜਾਂ ਫਿਰ ਜਗਦੀਸ਼ ਸਿੰਘ ਹੋਣੀ ਦੱਸਣਗੇ। ਪਰ ਇਸ ਵੇਲੇ ਦੀ ਵੱਡੀ ਅਪਡੇਟ ਹੈ, ਬਹੁਤ ਵੱਡੀ ਖਬਰ ਹੈ। ਸਾਡੇ ਸੂਤਰਾਂ ਦੇ ਹਵਾਲੇ ਦੇ ਨਾਲ ਇਸ ਵੇਲੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨਾਕੇਬੰਦੀ ਜਿਹੜੀ ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ। ਰਾਜੇਸ਼ ਕੱਕੜ ਜੀ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਪਹੁੰਚ ਚੁੱਕੇ ਨੇ ਮੌਕੇ ਤੇ, ਉਹਨਾਂ ਦੀ ਟੀਮ ਮੌਕੇ ਤੇ ਹੈ, ਜਾਂਚ ਕਰ ਰਹੀ ਹੈ। ਪਰ ਇਸ ਸਾਰੀ ਜਾਂਚ ਦੇ ਨਾਲ ਨਾਲ ਇਹ ਦੱਸ ਦਈਏ ਕਿ ਸ਼ਹਿਰ ਇਲਾਕਾ ਡਰ ਚੁੱਕਾ ਹੈ, ਖੌਫ 'ਚ ਹੈ। ਹਰ ਪਾਸੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਔਰ ਦੁਕਾਨਦਾਰ ਸੋਚ ਰਹੇ ਨੇ ਕਿ ਸਾਡੀਆਂ ਦੁਕਾਨਾਂ 'ਚ ਅਸੀਂ ਸੇਫ ਨਹੀਂ, ਭਰੇ ਬਾਜ਼ਾਰ ਦੇ ਵਿੱਚ ਅਸੀਂ ਸੇਫ ਨਹੀਂ, ਤਾਂ ਅਸੀਂ ਸੇਫ ਕਿੱਥੇ ਹਾਂ? ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜੀ ਦਹਿਸ਼ਤ ਹੈ ਦੇਖਣ ਨੂੰ ਮਿਲ ਰਹੀ ਹੈ, ਦੁਕਾਨਦਾਰ ਸਹਿਮੇ ਹੋਏ ਨੇ। ਸੋ ਫਿਰ ਅਸੀਂ ਦੱਸ ਦਈਏ ਤੁਹਾਨੂੰ ਕਿ ਸ਼੍ਰੀ ਹਰਗੋਬਿੰਦਪੁਰ ਇਸ ਵੇਲੇ ਵੱਡੀ ਖਬਰ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਤੋਂ ਆ ਰਹੀ ਹੈ, ਜਿੱਥੇ 7 ਤਰੀਕ ਨੂੰ ਲਾਈਟਾਂ ਵਾਲੇ ਚੌਂਕ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਸੀ, 4 ਮੌਤਾਂ ਹੋਈਆਂ ਸੀ, ਕਈ ਜ਼ਖਮੀ ਹੋਏ ਸੀ। ਸੋ ਉਸੇ ਹੀ ਸ਼ਹਿਰ ਦੇ ਵਿੱਚ ਹੁਣ ਫਿਰ ਦੁਬਾਰਾ ਗੋਲੀ ਚੱਲੀ ਹੈ, ਅੱਜ ਚੱਲੀ ਹੈ। ਸੂਤਰ ਦੱਸਦੇ ਨੇ ਸਮਾਂ ਸੀ ਸਵੇਰ ਦਾ 11 ਵਜੇ। ਸੋ 11 ਵਜੇ ਦੇ ਕਰੀਬ ਇਹ ਗੋਲੀ ਚੱਲਦੀ ਹੈ। 11 ਵਜੇ ਤੋਂ ਬਾਅਦ ਪੁਲਿਸ ਜਿਹੜੀ ਹੈ ਗੋਲੀ ਚੱਲਣ ਤੋਂ ਬਾਅਦ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ ਔਰ ਪੁਲਿਸ ਤਫਤੀਸ਼ ਕਰ ਰਹੀ ਹੈ, ਬੜੀ ਬਾਰੀਕੀ ਦੇ ਨਾਲ ਤਫਤੀਸ਼ ਕਰ ਰਹੀ ਹੈ। ਇਸ ਵੇਲੇ ਦੀ ਵੱਡੀ ਅਪਡੇਟ, ਵੱਡੀ ਖਬਰ ਹੈ ਸ਼੍ਰੀ ਹਰਗੋਬਿੰਦਪੁਰ ਤੋਂ। ਸੋ ਤੁਸੀਂ ਵੀ ਦੇਖੋ, ਔਰ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਦਹਿਸ਼ਤ 'ਚ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ। ਦੁਕਾਨਦਾਰ ਵੀ ਬਹੁਤ ਜ਼ਿਆਦਾ ਦਹਿਸ਼ਤ 'ਚ ਹੈ, ਡਰੇ ਹੋਏ ਹੈ, ਸਹਿਮੇ ਹੋਏ ਹੈ, ਕਿਉਂਕਿ ਇਹ ਗੋਲੀ ਕਿਤੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਉਹਨਾਂ ਦੇ ਕਸਟਮਰ ਨੂੰ ਜਾਂ ਉੱਥੇ ਵਰਕਰ ਨੂੰ ਛੂਹ ਜਾਂਦੀ ਤਾਂ ਵੱਡਾ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਸੀ। ਫਿਲਹਾਲ ਜਾਨੀ ਨੁਕਸਾਨ ਤਾਂ ਹੁਣ ਉਹ ਬਚ ਗਿਆ, ਪਰ ਗੋਲੀ ਚਲਾਉਣ ਦੀ ਵਜ੍ਹਾ ਕੀ ਰਹੀ ਹੈ? ਕੋਈ ਪੁਰਾਣੀ ਰੰਜਿਸ਼ ਹੈ, ਕੋਈ ਦੁਸ਼ਮਣੀ ਹੈ, ਕੋਈ ਵਾਰਨਿੰਗ ਹੈ, ਕੋਈ ਧਮਕੀ ਸੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਫਿਰੌਤੀ ਜਾਂ ਰੰਗਦਾਰੀ ਦਾ ਮਾਮਲਾ ਸੀ? ਇਹ ਪੁਲਿਸ ਦੀ ਜਾਂਚ ਹੀ ਕਲੀਅਰ ਕਰ ਪਾਏਗੀ ਜਾਂ ਫਿਰ ਜਗਦੀਸ਼ ਸਿੰਘ ਜੋ ਦੁਕਾਨ ਦੇ ਮਾਲਕ ਨੇ ਉਹ ਕਲੀਅਰ ਕਰਨਗੇ। ਫਿਲਹਾਲ ਉਹਨਾਂ ਅਜੇ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ। ਬਹੁਤ ਹੀ ਜਲਦ ਸੀਸੀਟੀਵੀ, ਸਾਰੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ, ਪਰ ਸੀਸੀਟੀਵੀ ਬਹੁਤ ਹੀ ਜਲਦ ਜਿਹੜਾ ਮੀਡੀਆ ਨੂੰ ਦਿੱਤੀ ਜਾ ਸਕਦੀ ਹੈ, ਮਿਲ ਸਕਦੀ ਹੈ ਮੀਡੀਆ ਨੂੰ, ਅਸੀਂ ਤੁਹਾਡੇ ਰੂਬਰੂ ਕਰਾਂਗੇ। ਸੋ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਹਾਜ਼ਰ ਹੋਵਾਂਗੇ, ਪਰ ਤਦ ਤੱਕ ਲਈ ਇਹ ਤਸਵੀਰਾਂ ਦੇਖੋ। ਸ਼ਹਿਰ ਸ਼੍ਰੀ ਹਰਗੋਬਿੰਦਪੁਰ ਭਰਿਆ ਬਾਜ਼ਾਰ ਹੈ, ਮੇਨ ਬਾਜ਼ਾਰ ਹੈ। ਉਸ ਮੇਨ ਬਾਜ਼ਾਰ ਦੇ ਵਿੱਚ ਗੋਲਡ ਸਮਿਥ ਨਾਂ ਦੀ ਇੱਕ ਸੁਨਿਆਰੇ ਦੀ ਦੁਕਾਨ, ਜਿੱਥੇ ਸਵੇਰ 11 ਵਜੇ, ਸੂਤਰਾਂ ਦੇ ਹਵਾਲੇ ਨਾਲ ਸਵੇਰ 11 ਵਜੇ ਮੋਟਰਸਾਈਕਲ ਤੇ ਨੌਜਵਾਨ ਸਵਾਰ ਨੇ, ਅਣਪਛਾਤੇ ਨੇ ਔਰ ਤਾਬੜਤੋੜ ਫਾਇਰਿੰਗ ਕਰਦੇ ਨੇ ਤੇ ਸ਼ੀਸ਼ਾ ਚਕਨਾਚੂਰ ਹੋ ਜਾਂਦਾ ਹੈ, ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ, ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ। ਫਾਇਰਿੰਗ ਦੇ ਪਿੱਛੇ ਵਜ੍ਹਾ ਕੀ ਰਹੀ ਹੈ? ਦਹਿਸ਼ਤ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਦੁਕਾਨਦਾਰ ਵੀ ਡਰਦੇ ਮਾਰੇ ਅਜੇ ਕੁਝ ਬੋਲਣ ਨੂੰ ਤਿਆਰ ਨਹੀਂ। ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ। ਇਸ ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਏਗਾ ਫਿਰ ਅਸੀਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸੋ ਤਾਜ਼ਾ ਅਪਡੇਟ ਲੈ ਕੇ ਜਲਦੀ ਤੁਹਾਡੇ ਹਾਜ਼ਰ ਹੁੰਦੇ ਹਾਂ। ਤਦ ਤੱਕ ਦੇ ਲਈ ਇਹ ਖਬਰ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਇਹ ਖਬਰ ਜਿਹੜੀ ਹੈ ਆਪਣੇ ਉਹਨਾਂ ਸਗੇ ਸੰਬੰਧੀਆਂ ਤੱਕ, ਆਪਣੇ ਮਿੱਤਰ ਦੋਸਤਾਂ ਤੱਕ ਪਹੁੰਚਾ ਦਿਓ, ਤਾਂ ਕਿ ਤੁਸੀਂ ਵੀ ਅਲਰਟ ਹੋ ਸਕੋ, ਕਿਉਂਕਿ ਜਿਹੜੇ ਮੋਟਰਸਾਈਕਲਾਂ ਤੇ ਸਵਾਰ ਐਸੇ ਲੋਕ, ਐਸੇ ਅਨਸਰ ਨੇ, ਬਾਜ਼ਾਰ ਦੇ ਵਿੱਚੋਂ ਵੀ ਕਿਸੇ ਦੀ ਹਿੰਮਤ ਨਹੀਂ ਪਈ ਕਿ ਉਹਨਾਂ ਨੂੰ ਰੋਕ ਸਕੀਏ, ਨੱਥ ਪਾ ਸਕੀਏ। ਇੰਨਾ ਦਹਿਸ਼ਤ, ਇੰਨਾ ਡਰ ਦਾ ਮਾਹੌਲ ਸੀ। ਸੋ ਤੜ ਤੜ ਚੱਲੀਆਂ ਨੇ ਹੁਣ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਗੋਲੀਆਂ।